ਆਪ ਹੀ ਉਹਦੇ 'ਚ ਬੈਠ ਕੇ ਉਹਦੇ ਤੋਂ ਪੁੱਠੀ ਗੱਲ ਕਰਵਾ ਕੇ, ਗਲਤੀ ਕਰਾ ਕੇ, ਕਲੰਕ ਲਵਾ ਕੇ ਆਪ ਪਾਸੇ ਹੋ ਜਾਂਦਾ। ਕਹਿੰਦੇ ਉਹ ਕਲੰਕੀ ਹੋ ਜਾਂਦਾ ਬੰਦਾ। ਜਿਹਨੂੰ ਵਡਿਆਈ ਦੇਣੀ ਆ, ਉਹ 'ਚ ਬੈਠ ਕੇ ਚੰਗਾ ਕੰਮ ਕਰਕੇ ਉਹਨੂੰ ਵਡਿਆਈ ਦੇ ਦਿੰਦਾ। ਉਹ ਖੇਡਦਾ ਹੈ ਅਸਲ ਵਿੱਚ, ਇਹ ਉਹਦੀਆਂ ਖੇਡਾਂ ਨੇ, ਚੋਜ ਤਮਾਸ਼ੇ ਨੇ ਉਹਦੇ। ਬਸ ਉਹਦੇ ਮੂਹਰੇ ਤਾਂ ਨੀਵੇਂ ਹੋ ਕੇ ਹੱਥ ਜੋੜ ਕੇ ਬੈਠੇ ਰਹੋ। waheguru ਜੀ ਸਾਡੇ ਤੇ ਮਿਹਰ ਰੱਖਿਓ ਜੀ, ਗਲਤ ਕੰਮ ਨਾ ਕਰੀਏ ਕੋਈ, ਕਿਰਪਾ ਰੱਖਿਓ। ਜਿਹੜਾ ਡਰਦਾ ਗਲਤ ਕੰਮ ਕਰਨ ਤੋਂ, ਕਹਿੰਦਾ ਨਹੀਂ ਤੈਨੂੰ ਨਹੀਂ ਕੁਝ ਕਹਿੰਦਾ ਮੈਂ, ਤੂੰ ਡਰਦਾ, ਤੂੰ ਭੈ ਵਿੱਚ ਹੈ ਮੇਰੇ ਵਿੱਚ। ਇਹ ਤਾਂ ਜਿਹੜੇ ਬਹੁਤੇ ਨਿੱਡਰ ਜੇ ਬਣਦੇ ਆ ਨਾ, ਉਹਨਾਂ ਨੂੰ ਠੀਕ ਕਰਦਾ ਜਾ ਕੇ। ਫਿਰ ਜਿਹੜਾ ਕਹਿੰਦਾ ਮੈਂ ਹੀ ਆ, ਮੈਂ ਹੀ ਆ, ਫਿਰ ਕਹਿੰਦੇ ਮੈਨੂੰ ਉਹ ਠੀਕ ਵੀ ਕਰਨੇ ਪੈਂਦੇ ਆ। ਇਸ ਕਰਕੇ ਜਿਹੜੇ ਉਹਦੇ ਬੱਚੇ ਬਣ ਕੇ ਉਹਦੇ ਨਾਲ ਜੁੜੇ ਰਹਿੰਦੇ ਨੇ, ਸਿਮਰਨ ਕਰਦੇ, ਸੇਵਾ ਕਰਦੇ ਨੇ, waheguru ਜੀ ਅਸੀਂ ਤਾਂ ਬਹੁਤ ਛੋਟੇ ਜਿਹੇ ਹਾਂ ਜੀ, ਕਿਰਮ ਹੈ ਤੁਹਾਡੇ। ਕਹਿੰਦੇ ਨਹੀਂ ਪੁੱਤ ਤੁਹਾਨੂੰ ਕੁਛ ਨਹੀਂ ਕਹਿੰਦਾ ਮੈਂ, ਤੁਸੀਂ ਤਾਂ ਮੇਰੇ ਭਗਤ ਹੋ, ਨਿਮਰਤਾ ਵਾਲੇ ਹੋ।